ਜਲੰਧਰ ਦੇ ਕਸਬੇ ਆਦਮਪੁਰ ਦੇ ਬੱਚਿਆਂ ਨੂੰ ਸਾਖਰਤਾ ਦਾ ਪਾਠ ਪੜਾਉਣ ਲਈ ਆਈ ਵਿਦੇਸ਼ੀ ਯੁਵਤੀਆਂ ਨੂੰ ਉੱਥੇ ਦੇ ਤਿੰਨ ਜਵਾਨਾਂ ਨੇ ਹਥਿਆਰਾਂ ਦੇ ਜ਼ੋਰ ਤੇ ਗੁਜ਼ਰੀ ਰਾਤ ਘਰ 'ਚ ਵੜ ਕੇ ਲੁੱਟ ਲਿਆ। ਪੁਲਿਸ ਨੇ ਤਤਪਰਤਾ ਦਿਖਾਉਂਦੇ ਹੋਏ ਦੋ ਲੁਟੇਰਿਆਂ ਨੂੰ ਸਮਾਨ ਸਹਿਤ ਕਾਬੂ ਕਰ ਲਿਆ ਹੈ ਅਤੇ ਇੱਕ ਦੀ ਤਲਾਸ਼ ਜਾਰੀ ਹੈ। ਇਹ ਦੋਨਾਂ ਵਿਦੇਸ਼ੀ ਯੁਵਤੀਆਂ ਆਪਣੀ ਪੰਜ ਹੋਰ ਸਹੇਲੀਆਂ ਦੇ ਨਾਲ ਆਦਮਪੁਰ ਦੇ ਬਸੰਤ ਵਿਹਾਰ ਇਲਾਕੇ ਵਿੱਚ ਪਿਛਲੇ ਕਰੀਬ 2 ਸਾਲ ਤੋਂ ਰਹਿ ਰਹੀਆਂ ਸਨ। ਸ਼ੁੱਕਰਵਾਰ ਰਾਤ ਕੁਝ ਹਥਿਆਰਬੰਦ ਜਵਾਨਾਂ ਨੇ ਲੁੱਟ ਦੇ ਇਰਾਦੇ ਤੋਂ ਇਹਨਾਂ ਦੇ ਘਰ ਵਿੱਚ ਪ੍ਰਵੇਸ਼ ਕੀਤਾ ਅਤੇ ਇਹਨਾਂ ਦੇ ਲੈਪਟਾਪ, ਕੈਮਰਾ ਅਤੇ ਮੋਬਾਈਲ ਫੋਨ ਇਤਿਆਦਿ ਲੁੱਟ ਲਏ। ਖਟਕੇ ਦੀ ਆਵਾਜ਼ ਸੁਣ ਕੇ ਜਾਗੀ ਇਹ ਯੁਵਤੀਆਂ ਹਥਿਆਰਬੰਦ ਨਕਾਬਪੋਸ਼ ਲੁਟੇਰਿਆਂ ਨੂੰ ਵੇਖ ਕੇ ਡਰ ਗਈਆਂ ਅਤੇ ਚੀਖਣ ਤੇ ਮਕਾਨ ਮਾਲਿਕ ਤੇ ਪੜੋਸੀਆਂ ਦੇ ਜਾਗ ਜਾਣ ਦੇ ਕਾਰਨ ਲੁਟੇਰੇ ਸਮਾਨ ਲੈ ਕੇ ਭੱਜ ਗਏ। ਇਸ ਘਟਨਾ ਦੇ ਬਾਅਦ ਹਾਲਾਂਕਿ ਇਹ ਯੁਵਤੀਆਂ ਘਬਰਾਈਆਂ ਹੋਈਆਂ ਹਨ, ਲੇਕਿਨ ਇਹਨਾਂ ਦਾ ਕਹਿਣਾ ਹੈ ਕਿ ਉਹ ਸੁਰੱਖਿਅਤ ਹਨ ਅਤੇ ਅਜਿਹੀ ਘਟਨਾ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਹੋ ਸਕਦੀ ਹੈ।
I believe that this could have happened any other place in the world. I am from a country that is like harassed constantly by violence. I believe that maybe these people are like drug addicts searching for anything to steal just to continue their addiction or whatever. I'm not really like afraid of India, and I will not leave because of what happened, but I was very scared that night.
Police ਨੇ ਮਾਮਲੇ ਵਿੱਚ ਫੁਰਤੀ ਤੋਂ ਕੰਮ ਲੈਂਦੇ ਹੋਏ ਲੁਟੇਰਿਆਂ ਨੂੰ ਚੋਰੀ ਕੀਤੇ ਗਏ ਸਮਾਨ ਦੇ ਨਾਲ ਗ੍ਰਿਫਤਾਰ ਕਰ ਲਿਆ ਹੈ, ਜਦੋਂ ਕਿ ਇਹਨਾਂ ਦੇ ਤੀਸਰੇ ਸਾਥੀ ਦੀ ਤਲਾਸ਼ ਜਾਰੀ ਹੈ।
जो चोरी हुआ था सामान, उसके संबंध में हमने मुकदमा दर्ज करके दो आरोपियों को गिरफ्तार कर लिया है। उन आरोपियों के कब्जे में से एक तोशिबा का लैपटॉप, एक ब्लैकबेरी का सेट और एक कैनन कंपनी का वीडियो कैमरा जो है रिकवर किया।
और आरोपी टोटल कितने कितने पकड़े?
इसमें कुल 3 आरोपी हैं। एक आरोपी अभी फरार है, उसको पकड़ने के लिए छापामारी की जा रही है।
ਅਤਿਥੀ ਦੇਵੋ ਭਵ ਦਾ ਸੰਦੇਸ਼ ਦੇ ਕੇ ਵਿਦੇਸ਼ੀ ਪਰਯਟਕਾਂ ਨੂੰ ਆਕਰਸ਼ਿਤ ਕਰਨ ਵਾਲੇ ਸਾਡੇ ਦੇਸ਼ ਵਿੱਚ ਵਿਦੇਸ਼ੀ ਕਿੰਨੇ ਸੁਰੱਖਿਅਤ ਹਨ, ਇਸ ਗੱਲ ਦਾ ਅੰਦਾਜ਼ਾ ਇਸ ਤੋਂ ਲਗਾਇਆ ਜਾ ਸਕਦਾ ਹੈ ਕਿ ਸਮਾਜ ਸੇਵਾ ਲਈ ਆਏ ਵਿਦੇਸ਼ੀਆਂ ਤੱਕ ਨੂੰ ਇੱਥੇ ਲੁੱਟ ਲਿਆ ਜਾਂਦਾ ਹੈ, ਤਾਂ ਪਰਯਟਕਾਂ ਨੂੰ ਕੀ ਛੱਡਣਗੇ।